Alberta Serious Incident Response Team, ਜਿਹਨੂੰ ਅਸੀਂ ਏਸਰਟ ਕਹਿੰਦੇ ਆ, ਏਸਰਟ ਨੇ ਆਪਣੀ ਇੱਕ ਰਿਪੋਰਟ ਪੇਸ਼ ਕੀਤੀ ਹੈ। ਅਗਸਤ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਘਟਨਾ ਵਾਪਰੀ ਸੀ ਕੈਲਗਰੀ ਦੇ ਸਿਟੀ ਹਾਲ ਦੇ ਵਿੱਚ। ਇਹ ਘਟਨਾ ਵਾਪਰੀ ਸੀ, ਤੁਹਾਨੂੰ ਯਾਦ ਹੋਏਗਾ, ਇੱਕ ਵਿਅਕਤੀ ਨੇ ਉੱਥੇ ਅੱਗ ਲਾ ਦਿੱਤੀ ਸੀ ਅੰਦਰ, ਬੜਾ ਨੁਕਸਾਨ ਹੋਇਆ ਸੀ ਤੇ ਇਸ ਨੂੰ ਗੋਲੀ ਵੀ ਮਾਰੀ ਗਈ ਸੀ। ਹਾਲਾਂਕਿ ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਗਈਆਂ ਸਨ। ਪੁਲਿਸ ਡੌਗ ਨੇ ਵੀ ਇਹਦੇ ਉੱਤੇ ਅਟੈਕ ਕੀਤਾ ਸੀ ਇਸ ਬੰਦੇ ਦੇ ਉੱਤੇ। ਤੇ ਇਸ ਤੋਂ ਬਾਅਦ ਏਸਰਟ, ਕਿਉਂਕਿ ਪੁਲਿਸ ਦੇ ਹੱਥੋਂ ਮਾਮਲਾ ਸੰਗੀਨ, ਪੁਲਿਸ ਦੇ ਹੱਥ ਵਿੱਚ ਸੀਗਾ, ਸੰਗੀਨ ਮਾਮਲਾ ਸੀ, ਇਸ ਕਰਕੇ ਏਸਰਟ ਵੱਲੋਂ ਜਾਂਚ ਕੀਤੀ ਜਾ ਰਹੀ ਸੀ। ਅਗਸਤ ਦੋ ਹਜ਼ਾਰ ਬਾਈ ਦੇ ਵਿੱਚ ਸਿਟੀ ਹਾਲ ਦੇ ਵਿੱਚ ਇਹ ਬੰਦਾ ਜਾ ਵੜਿਆ ਤੇ ਇਸ ਨੇ ਜਿਹੜਾ ਅੰਦਰ ਜੋ ਕੁਝ ਨੁਕਸਾਨ ਕੀਤਾ, ਉਹ ਲਗਭਗ ਦੱਸਿਆ ਜਾ ਰਿਹਾ ਹੈ ਜੀ ਕਿ ਇੱਕ ਪੁਆਇੰਟ ਤਿੰਨ ਤੋਂ ਲੈ ਕੇ ਦੋ ਪੁਆਇੰਟ ਦੋ ਮਿਲੀਅਨ ਡਾਲਰਸ ਦਾ ਨੁਕਸਾਨ ਹੋਇਆ। ਤੇਰਾਂ ਲੱਖ ਤੋਂ ਲੈ ਕੇ ਬਾਈ ਲੱਖ ਡਾਲਰ ਦਾ ਨੁਕਸਾਨ ਇਹ ਬੰਦਾ ਅੰਦਰ ਜਾ ਕੇ ਕਰ ਆਇਆ ਸੀ। ਇਹਦੇ ਵਿੱਚੋਂ ਅੱਸੀ ਪਰਸੈਂਟ ਜਿਹੜਾ ਨੁਕਸਾਨ ਹੈ, ਉਸ ਦੀ ਭਰਪਾਈ ਤਾਂ ਕਰਨੀ ਹੈ ਇੰਸ਼ੋਰੈਂਸ ਵਾਲਿਆਂ ਨੇ। ਇਸ ਬੰਦੇ ਨੇ ਅੰਦਰ ਜਾ ਕੇ ਅੱਗ ਲਾ ਦਿੱਤੀ। ਜਦੋਂ ਅੰਦਰ ਅੱਗ ਲੱਗੀ ਤਾਂ ਸਪ੍ਰਿੰਕਲਰ ਚੱਲ ਪਏ, ਪਾਣੀ ਚੱਲ ਪਿਆ। ਸਪ੍ਰਿੰਕਲਰ ਇੰਨੀ ਤੇਜ਼ ਚੱਲਦੇ ਨੇ, ਆਪਾਂ ਸਾਰੇ ਜਾਣਦੇ ਹੀ ਹਾਂ ਜੀ, ਕਿ ਉਹਦੇ ਨਾਲ ਅੰਦਰ ਫਲੱਡਿੰਗ ਹੋ ਗਈ, ਬਹੁਤ ਸਾਰਾ ਨੁਕਸਾਨ ਹੋਇਆ। ਅੰਦਰ ਫਰਨੀਚਰ ਖਰਾਬ ਹੋਇਆ, ਪੇਪਰ ਖਰਾਬ ਹੋਏ, ਕੰਧਾਂ ਖਰਾਬ ਹੋਈਆਂ, ਕਾਰਪੈਟ ਖਰਾਬ ਹੋਇਆ, ਫਰਨੀਚਰ ਖਰਾਬ ਹੋਇਆ, ਕਿਉਂਕਿ ਪਾਣੀ ਚੱਲ ਪਿਆ। ਰਹਿੰਦੀ ਖੁੰਦੀ ਗੱਲ ਜਿਹੜੀ ਇਹਨੇ ਅੱਗ ਲਾ ਕੇ ਨੁਕਸਾਨ ਕੀਤਾ ਉੱਥੇ, ਤੇ ਵਾਟਰ ਡੈਮੇਜ ਜਿਹੜਾ ਸੀ ਉਹ ਤਿੰਨਾਂ ਹੀ ਲੈਵਲ ਦੇ ਉੱਤੇ ਹੋਇਆ, ਤਿੰਨੇ ਮੰਜ਼ਲਾਂ ਦੇ ਉੱਤੇ ਹੋਇਆ। ਤੇ ਉਸ ਤੋਂ ਬਾਅਦ ਟੈਂਪਰੇਰੀ ਰੀਲੋਕੇਸ਼ਨ ਕਰਨੀ ਪਈ ਸੀ ਸਿਟੀ ਅਧਿਕਾਰੀਆਂ ਦੀ, ਡਿਪਾਰਟਮੈਂਟਸ ਦੀ, ਇਧਰੋਂ ਉਧਰ ਕਮਰੇ ਕਰਨੇ ਪਏ ਕਿਉਂਕਿ ਰਿਪੇਅਰ ਦਾ ਕੰਮ ਕੀਤਾ ਜਾਣਾ ਸੀ। ਸੋ ਤੇਰਾਂ ਲੱਖ ਤੋਂ ਲੈ ਕੇ ਬਾਈ ਲੱਖ ਡਾਲਰ ਦਾ ਨੁਕਸਾਨ ਇਹ ਬੰਦਾ ਕਰ ਆਇਆ। ਇਸ ਬੰਦੇ ਦੇ ਕੋਲ ਇੱਕ ਮਸ਼ੈਟੀ ਫੜੀ ਹੋਈ ਸੀ, ਜਿਹਨੂੰ ਆਪਾਂ ਸਮਝ ਲਓ ਕਿ ਛੋਟੀ ਤਲਵਾਰ ਕਹਿ ਲਓ, ਕਿਰਪਾਨ ਕਹਿ ਲਓ, ਜਾਂ ਉਹ ਡੰਡੇ ਦੇ ਵਿੱਚ ਬੜੀ ਹੁੰਦੀ ਹੈ, ਲੋਹੇ ਦੀ ਬੜੀ ਤਿੱਖੀ ਧਾਰ ਹੁੰਦੀ ਹੈ, ਉਹ ਲੈ ਕੇ ਇਹ ਅੰਦਰ ਜਾ ਵੜਿਆ। ਤੇ ਪੁਲਿਸ ਨੇ ਇਹਨੂੰ ਬਹੁਤ ਕਿਹਾ ਵੀ ਇਹਨੂੰ ਸਿੱਟ ਦੇ ਤੇ ਅਸੀਂ ਤੈਨੂੰ ਫੜਨਾ ਆ। ਪੁਲਿਸ ਬੜੀ ਭਾਰੀ ਫੋਰਸ ਵਿੱਚ ਉੱਥੇ ਆ ਗਈ। ਇਸ ਨੂੰ ਉਹਨਾਂ ਨੇ ਕਿਹਾ ਕਿ ਇਹ ਮਸ਼ੈਟੀ ਥੱਲੇ ਸਿੱਟ, ਇਹਨੇ ਇਗਨੋਰ ਕੀਤਾ, ਰਾਦਰ ਉਹਨਾਂ ਵੱਲ ਦਬਕਾ ਲੈ ਕੇ ਪੈਂਦਾ ਰਿਹਾ ਕਿ ਮੈਂ ਆਇਆ ਤੁਹਾਡੇ ਵੱਲ, ਆਇਆ ਮੈਂ ਹੁਣੇ ਤੁਹਾਡੇ ਵੱਲ। ਤੇ ਅਖੀਰ ਦੇ ਵਿੱਚ ਪੁਲਿਸ ਆਫੀਸਰਸ ਨੂੰ ਇਹ ਕਹਿੰਦਾ ਰਿਹਾ ਕਿ ਮੈਨੂੰ ਗੋਲੀ ਮਾਰੋ, ਗੋਲੀਆਂ ਮਾਰ ਦਿਓ ਮੈਨੂੰ।
ਪੁਲਿਸ ਨੇ ਦੇਖਦਿਆਂ ਹੋਇਆਂ ਕਿ ਇਹ ਪਬਲਿਕ ਵਾਸਤੇ ਬਹੁਤ ਵੱਡਾ ਖਤਰਾ ਹੈ, ਇਸ ਦੇ ਇਸ ਨੂੰ ਸਬਡਿਊ ਕਰਨ ਲਈ, ਇਸ ਦੇ ਉੱਤੇ ਕਾਬੂ ਪਾਉਣ ਵਾਸਤੇ ਉਹਨਾਂ ਨੇ ਐਂਟੀ ਰਾਇਟ ਵੈਪਨ ਦੀ ਵਰਤੋਂ ਕੀਤੀ। ਐਂਟੀ ਰਾਇਟ ਵੈਪਨ ਦੇ ਵਿੱਚ ਨੌਂ ਰਾਊਂਡ, ਨੌਂ ਗੋਲੀਆਂ ਚਲਾਈਆਂ ਗਈਆਂ ਆਫ ਪਲਾਸਟਿਕ ਪ੍ਰੋਜੈਕਟਾਈਲਸ। ਪਲਾਸਟਿਕ ਦੀਆਂ ਗੋਲੀਆਂ ਸੀ, ਨੌਂ ਗੋਲੀਆਂ ਚਲਾਈਆਂ। ਜਦੋਂ ਇਹ ਡਿਸਆਰਮ ਹੋ ਗਿਆ ਤੇ ਪੁਲਿਸ ਡੌਗ ਵੀ ਇਸ ਦੇ ਇਸ ਦੇ ਕੋਲ ਪਹੁੰਚ ਗਿਆ ਤੇ ਬਹੁਤ ਸੀਰੀਅਸ ਇੰਜਰੀਜ਼ ਇਸ ਨੂੰ ਆਈਆਂ, ਬੜੀਆਂ ਸੀਰੀਅਸ ਇੰਜਰੀਜ਼ ਇਸ ਨੂੰ ਆਈਆਂ। ਤੇ ਇਹਦੇ ਕੁ- ਕਿਉਂਕਿ ਕੁੱਤੇ ਨੇ ਜਦੋਂ ਦੰਦ ਮਾਰੇ ਤੇ ਇਹਦੇ ਪੰਕਚਰ ਵੂੰਡਸ, ਜਿਹਨੂੰ ਅਸੀਂ ਕਹਿੰਦੇ ਆ ਕਿ ਅ, ਲੱਤ ਵਿੱਚ, ਪੱਟ ਵਿੱਚ ਮੋਰੀਆਂ ਹੋ ਗਈਆਂ ਤੇ ਜੈਨੀਟਲ ਇੰਜਰੀਜ਼ ਵੀ ਇਸ ਨੂੰ ਆਈਆਂ। ਮਤਲਬ ਇਹਦੇ ਗੁਪਤ ਅੰਗਾਂ ਦੇ ਉੱਤੇ ਵੀ ਅਟੈਕ ਕੀਤਾ ਕੁੱਤੇ ਨੇ ਵੀ ਤੇ ਉਹ ਗੋਲੀਆਂ ਵੀ ਲੱਗੀਆਂ। ਏਸਰਟ ਦੀ ਇਨਵੈਸਟੀਗੇਸ਼ਨ ਦੇ ਵਿੱਚ ਪੁਲਿਸ ਬਾਡੀ ਦੇ ਕੈਮਰਿਆਂ ਤੋਂ, ਸੀਸੀਟੀਵੀ ਦੀ ਫੁਟੇਜ ਤੋਂ, ਗਵਾਹਾਂ ਦੀਆਂ ਸਟੇਟਮੈਂਟਸ ਤੋਂ ਪਤਾ ਲੱਗਾ ਕਿ ਜਿੰਨਾ ਵੀ ਪੁਲਿਸ ਨੇ ਐਕਸ਼ਨ ਲਿਆ, ਉਹ ਬਿਲਕੁਲ ਜਾਇਜ਼ ਸੀ। ਪੁਲਿਸ ਦੀ ਫੋਰਸ ਜਿੰਨੀ ਵੀ ਵਰਤੀ ਗਈ, ਉਹ ਬਿਲਕੁਲ ਜਾਇਜ਼ ਸੀ। ਉਸ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਸੀ ਜਾਂ ਉਹ ਲੋੜ ਤੋਂ ਜ਼ਿਆਦਾ ਨਹੀਂ ਸੀ। ਜਿਸ ਤਰ੍ਹਾਂ ਇਸ ਵਿਅਕਤੀ ਦਾ ਵਿਹਾਰ ਸੀ, ਉਸ ਦੇ ਮੁਤਾਬਕ ਅ, ਪੁਲਿਸ ਫੋਰਸ ਦਾ ਇੰਤਜ਼ਾਮ ਕੀਤਾ ਗਿਆ ਜਾਂ ਫੋਰਸ ਵਰਤੀ ਗਈ। ਬਾਅਦ ਵਿੱਚ ਇਸ ਸ਼ੱਕੀ ਬਾਰੇ ਦੱਸਿਆ ਗਿਆ ਜੀ ਕਿ ਇਹਨੂੰ ਮੈਂਟਲ ਹੈਲਥ ਐਕਟ ਦੇ ਤਹਿਤ ਇਹ ਵਿਅਕਤੀ ਅ, ਕਾਬੂ ਕੀਤਾ ਗਿਆ ਤੇ ਨਾਲ ਹੀ ਇਹਦੀ ਜਾਂਚ ਹੋਈ ਤੇ ਪਤਾ ਲੱਗਾ ਕਿ ਇਸ ਨੂੰ ਸਕਿਜ਼ੋਫਰੇਨੀਆ ਵੀ ਸੀ, ਇਸ ਤੋਂ ਪਹਿਲਾਂ ਵੀ ਲੌਂਗ ਸਟੈਂਡਿੰਗ ਸੀ, ਮਾਨਸਿਕ ਰੋਗੀ ਸੀ ਇਹ। ਵਾਇਲੈਂਟ ਇਨਸੀਡੈਂਟਸ ਪਹਿਲਾਂ ਵੀ ਇਹਨੇ ਕੀਤੇ ਨਹੀਂ ਕੀਤੇ ਸਨ ਤੇ ਮੈਡੀਕੇਸ਼ਨ ਇਹ ਲੈਂਦਾ ਨਹੀਂ ਸੀ, ਪ੍ਰੋਪਰ ਆਪਣਾ ਇਲਾਜ ਨਹੀਂ ਸੀ ਕਰਵਾ ਰਿਹਾ। ਰਿਪੋਰਟ ਦੇ ਵਿੱਚ ਆਇਆ ਜੀ ਕਿ ਜਿਹੜਾ ਇਹਦੇ ਤੇ ਅ, ਜਿਹੜੀ ਫੋਰਸ ਇਸਤੇਮਾਲ ਕੀਤੀ ਗਈ, ਚਾਹੇ ਉਹ ਪਲਾਸਟਿਕ ਦੀਆਂ ਗੋਲੀਆਂ ਸਨ, ਚਾਹੇ ਉਹ ਕੁੱਤੇ ਵੱਲੋਂ, ਪੁਲਿਸ ਡੌਗ ਵੱਲੋਂ ਕੀਤਾ ਗਿਆ ਹਮਲਾ ਸੀ, ਇਹਦਾ ਇੱਕ ਪਤਾਲੂ ਅ, ਨਿਕਲ ਗਿਆ, ਇਸ ਦਾ ਇੱਕ ਪਤਾਲੂ ਗਾਇਬ ਹੋ ਗਿਆ ਹੈ। ਉਸ ਹਾਦਸੇ ਦੇ ਵਿੱਚ, ਇਸ ਘਟਨਾ ਦੇ ਵਿੱਚ ਇਸ ਦੇ ਗੁਪਤ ਅੰਗਾਂ ਤੇ ਲੱਗੀ ਸੱਟ ਵਿੱਚੋਂ ਇਸ ਦਾ ਇੱਕ ਟੈਸਟੀਕਲ ਗਾਇਬ ਕਰ ਦਿੱਤਾ ਗਿਆ- ਗਾਇਬ ਹੋ ਗਿਆ ਅਸੀਂ ਕਹਿ ਸਕਦੇ ਹਾਂ। ਚਾਹੇ ਉਹ ਗੋਲੀ ਲੱਗੀ, ਚਾਹੇ ਉਹ ਕੁੱਤੇ ਦੇ ਅ, ਹਮਲੇ ਦੇ ਵਿੱਚ ਹੋਇਆ, ਪਰ ਇਸ ਦਾ ਇੱਕ ਪਤਾਲੂ ਗਾਇਬ ਹੋਇਆ ਹੈ। ਇਸ ਦੀ ਰਿਪੋਰਟ ਕੱਲ੍ਹ ਦੀ ਕਾਫੀ ਜ਼ਿਆਦਾ ਵਾਇਰਲ ਹੋਈ ਹੈ। ਲੋਕ ਅ, ਸਵਾਦ ਲੈ ਕੇ ਵੀ ਗੱਲ- ਗੱਲਾਂ ਕਰ ਰਹੇ ਨੇ, ਪਰ ਘਟਨਾ ਤਾਂ ਘਟਨਾ ਹੈ, ਖਬਰ ਤਾਂ ਖਬਰ ਹੈ। ਫਿਜ਼ੀਕਲ ਨੁਕਸਾਨ ਉਸ ਨੂੰ ਹੋਇਆ ਹੈ, ਮਾਨਸਿਕ ਰੋਗੀ ਉਹ ਪਹਿਲਾਂ ਹੀ ਸੀ, ਪਰ ਪੁਲਿਸ ਫੋਰਸ ਦੀ ਵਰਤੋਂ ਤੋਂ ਲੈ ਕੇ ਜਿਹੜੀ ਏਸਰਟ ਦੀ ਜਾਂਚ ਕੀਤੀ ਜਾ ਰਹੀ ਸੀ, ਉਸ ਵਿੱਚ ਇਸ ਨੂੰ ਅ, ਪੁਲਿਸ ਨੂੰ ਉਸ ਵਿੱਚੋਂ ਗ੍ਰੀਨ ਚਿਟ ਦੇ ਦਿੱਤੀ ਗਈ।